ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਅੱਜ ਦਾ ਅੰਮ੍ਰਿਤ ਬਚਨ, ਜੋ ਕਿ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਾਸਤੇ ਸ਼ਬਦ ਦੇ ਰੂਪ ਵਿੱਚ ਹੁਕਮ ਪ੍ਰਾਪਤ ਹੋਇਆ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਸਾਰੀ ਸ੍ਰਿਸ਼ਟੀ ਪਿਆਰੇ ਦੇ ਹੁਕਮ ਦੇ ਅਧੀਨ ਹੈ। ਉਸ ਦੇ ਹੁਕਮ ਤੋਂ ਬਾਹਰ ਕੋਈ ਜੀਵ ਵੀ ਨਹੀਂ ਚੱਲ ਸਕਦਾ। ਆਓ ਥੋੜ੍ਹੇ ਜਿਹੇ ਸਮੇਂ ਵਾਸਤੇ ਅੱਜ ਦੇ ਹੁਕਮ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਗੁਰਮੁਖੋ, ਜਿੰਨੀ ਵੀ ਗੁਰਬਾਣੀ ਸਤਿਗੁਰੂ ਮਹਾਰਾਜ ਦੀ ਰਚਨਾ ਤੋਂ ਆਈ ਹੈ, ਜਿੰਨੀ ਗੁਰਬਾਣੀ ਸਤਿਗੁਰਾਂ ਨੇ ਉਚਾਰਨ ਕੀਤੀ ਹੈ, ਸਾਰੀ ਦੀ ਸਾਰੀ ਗੁਰਬਾਣੀ ਜੀਵਾਂ ਦੇ ਕਲਿਆਣ ਵਾਸਤੇ ਕਲਿਆਣਕਾਰੀ ਹੈ। ਕਿਸੇ ਨਾ ਕਿਸੇ ਸਮੇਂ ਨੂੰ ਮੁੱਖ ਰੱਖ ਕੇ ਇਹ ਗੁਰਬਾਣੀ ਜਿਹੜੀ ਹੈ ਉਹ ਸਤਿਗੁਰ ਮਹਾਰਾਜ ਨੇ ਉਪਦੇਸ਼ ਰੂਪੀ ਉਚਾਰਨ ਕੀਤੀ ਹੈ। ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਐਮਨਾਬਾਦ ਵਿੱਚ ਜਾਂਦੇ ਹਨ, ਆਪਣੇ ਮਿੱਤਰ ਲਾਲੋ ਦੇ ਨਾਲ ਜਦੋਂ ਵਾਰਤਾਲਾਪ ਕਰਦੇ ਹਨ, ਜਦੋਂ ਭਾਈ ਲਾਲੋ ਆਖਦਾ, ਬਾਬਾ ਸਾਡੇ ਇਲਾਕੇ ਦਾ ਹਾਕਮ ਬੜਾ ਜ਼ਾਲਮ ਹੈ ਮਲਕ ਭਾਗੋ। ਤੇ ਬਾਬਾ ਜੀ ਸੁਭਾਵਕ ਹੀ ਆਖਦੇ, ਉਹ ਤੇ ਕੁਝ ਵੀ ਜ਼ਾਲਮ ਨਹੀਂ, ਇੱਥੇ ਬੜੇ ਬੜੇ ਵੱਡੇ ਜ਼ਾਲਮ ਆਉਣੇ ਆ। ਹੁਣ ਜਦੋਂ ਕੋਈ ਕਿਸੇ ਸੰਤ ਦੇ ਨਾਲ, ਮਹਾਂਪੁਰਸ਼ ਦੇ ਨਾਲ, ਰਹਿਬਰ ਦੇ ਨਾਲ ਕੋਈ ਰਹਿੰਦਾ ਹੋਵੇ, ਸੁਭਾਅ ਮੇਲ ਖਾਂਦੇ ਹੋਣ, ਉੱਥੇ ਬੰਦਾ ਸੁਭਾਵਕ ਹੀ ਪੁੱਛ ਲੈਂਦਾ। ਕਹਿੰਦੇ, ਬਾਬਾ ਜੀ ਦੱਸੋ ਕਿਹੜੇ ਜ਼ਾਲਮ ਆਉਣਗੇ? ਬਾਬਾ ਜੀ ਆਖਦੇ, ਮਰਦਾਨਿਆ ਰਬਾਬ ਵਜਾ, ਬਾਣੀ ਆਈ ਆ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਬਾਬਾ ਨਾਨਕ ਪਾਤਸ਼ਾਹ ਕਹਿੰਦੇ, ਮੈਂ ਆਪਣੇ ਕੋਲੋਂ ਨਹੀਂ ਕੁਝ ਕਹਿ ਰਿਹਾ। ਜੈਸੀ ਮੈਨੂੰ ਖਸਮ ਦੀ ਬਾਣੀ ਆ ਰਹੀ ਹੈ, ਜੈਸਾ ਮੈਨੂੰ ਖਸਮ ਦਾ ਉਪਦੇਸ਼ ਆ ਰਿਹਾ, ਵੈਸਾ ਹੀ ਮੈਂ ਆਪ ਜੀ ਨੂੰ ਗਿਆਨ ਕਰਕੇ ਦੱਸ ਰਿਹਾ, ਸਮਝਾ ਰਿਹਾ। ਦੇਖੋ, ਇਹ ਛੋਟੀ ਜਿਹੀ ਤਾਕਤ ਹੋਏ ਬੰਦੇ ਕੋਲ, ਕਹਿੰਦਾ ਮੈਂ ਕੀਤਾ ਕੰਮ। ਬਾਬਾ ਜੀ ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਭਾਈ ਲਾਲੋ, ਮੈਂ ਵੈਸਾ ਹੀ ਦੱਸ ਰਿਹਾ ਜੈਸਾ ਮੈਨੂੰ ਗਿਆਨ ਹੋ ਰਿਹਾ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਪਾਪ ਦੀ ਜੰਝ ਲੈ ਕੇ ਬਾਬਰ ਕਾਬਲ ਤੋਂ ਚੜ੍ਹ ਕੇ ਆਏਗਾ। ਜੋਰੀ ਮੰਗੈ ਦਾਨ ਵੇ ਲਾਲੋ, ਤੁਹਾਡੀਆਂ ਬਹੂ ਬੇਟੀਆਂ ਨੂੰ ਜਬਰਨ ਚੁੱਕ ਕੇ ਲੈ ਜਾਏਗਾ। ਕਹਿੰਦੇ, ਬਾਬਾ, ਸਾਡੇ ਇਲਾਕੇ ਦੇ ਕਾਜੀ ਬ੍ਰਾਹਮਣ ਬੜੇ ਰਹਿੰਦੇ ਇੱਥੇ। ਬਾਬਾ ਜੀ ਕਹਿੰਦੇ, ਕਾਜੀਆਂ ਬਾਹਮਣਾਂ ਕੀ ਗੱਲ ਥੱਕੀ, ਅਗੱਧ ਪੜੇ ਸ਼ੈਤਾਨ ਵੇ ਲਾਲੋ। ਸੋ ਮੇਰਾ ਅੱਜ ਦਾ ਇਹ ਹਿੰਟ ਦੇਣਾ ਸੀ ਆਪ ਜੀ ਨੂੰ ਕਿ ਜਦੋਂ ਬਾਬੇ ਨੇ ਭਾਈ ਲਾਲੋ ਨੂੰ ਐਮਨਾਬਾਦ ਦਾ ਆਉਣ ਵਾਲਾ ਹਾਲ ਦੱਸਿਆ, ਫਿਰ ਜਦੋਂ ਉਹ ਵਾਕਿਆ ਵਾਪਰਿਆ, ਉਦੋਂ ਵੀ ਬਾਬਾ ਨਾਨਕ ਪਾਤਸ਼ਾਹ ਐਮਨਾਬਾਦ ਵਿੱਚ ਖੜੇ, ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ। ਜਦੋਂ ਗੁਰੂ ਨਾਨਕ ਸਾਹਿਬ ਸੱਜਣ ਠੱਗ ਕੋਲ ਜਾਂਦੇ ਆ, ਉਹਨੂੰ ਉਪਦੇਸ਼ ਦਿੰਦੇ, ਉਜਲ ਕੇਹਾ ਚਿਲਕ ਨਾ ਕੁਟਮ ਕਾਰੜੀ ਮਸ। ਸੱਜਣ ਚਿੱਟੇ ਵਸਤਰ ਕਿਸੇ ਕੰਮ ਨਹੀਂ ਜੇ ਅੰਦਰ ਮਸ ਸਿਆਹੀ ਭਰੀ ਆ। ਜਦੋਂ ਪੰਚਮ ਪਾਤਸ਼ਾਹ ਸੰਮਣ ਮੂਸਣ ਕੋਲ ਜਾਂਦੇ ਆ, ਜਦੋਂ ਸੰਮਣ ਨੇ ਆਪਣੇ ਪੁੱਤਰ ਦਾ ਹੀ ਸਿਰ ਵੱਢ ਲਿਆ ਸੀ ਤੇ ਗੁਰੂ ਘਰ ਲੰਗਰ ਲਾਉਣ ਵਾਸਤੇ, ਤੇ ਗੁਰੂ ਸਾਹਿਬ ਜੀ ਆਖਦੇ, ਚਉ ਬੋਲੇ ਮਹੱਲਾ ਪੰਜਵਾਂ, ਸੰਮਣ ਜਿਉ ਇਸ ਪ੍ਰੇਮ ਕੀ ਦਮ ਕਿਉ ਹੋਤੀ ਸਾਟ, ਰਾਵਣ ਹੁਤੇ ਸੋ ਰੰਕ ਨੈ ਜਿਨ ਸਿਰ ਦੀਨੇ ਕਾਟ। ਸੰਮਣ, ਜੇ ਦਮੜਿਆਂ ਨਾਲ ਗੁਰੂ ਦੀ ਕੀਮਤ ਹੁੰਦੀ ਤੇ ਲੰਕਾਪਤੀ ਰਾਵਣ ਕੋਈ ਗਰੀਬ ਥੋੜੀ ਸੀ, ਜਿਹਨੇ 10 ਵਾਰ ਸਿਰ ਕੱਟ ਕੇ ਆਪਣਾ ਸ਼ਿਵ ਜੀ ਨੂੰ ਭੇਟ ਕੀਤਾ ਸੀ। ਗਰੀਬੂ ਦੀ ਕੌਡੀ ਦੀ ਕਦਰ ਹੈ। ਅੱਜ ਵਾਲਾ ਸ਼ਬਦ ਸੰਗਤ ਆਈ ਕਾਬਲ ਕੰਧਾਰ ਤੋਂ ਚੱਲ ਕੇ, ਕਿਸੇ ਨੇ ਪ੍ਰਸ਼ਨ ਕਰ ਦਿੱਤਾ, ਮਹਾਰਾਜ ਦੁੱਧ ਪੁੱਤ ਦੀਆਂ ਦਾਤਾਂ ਦਿੰਦੇ ਹੋ, ਦੇਹ ਅਰੋਗਤਾ ਦੀ ਦਾਤ ਬਖਸ਼ਿਸ਼ ਕਰਦੇ ਹੋ, ਇਹ ਵੀ ਸਮਝਾਉਣਾ ਕਰੋ ਕਿ ਸਾਡਾ ਸਾਰੇ ਰਿਸ਼ਤਿਆਂ ਚੋਂ ਅਸਲੀ ਮਿੱਤਰ ਕੌਣ ਹੈ? ਕੋਈ ਕਹਿੰਦਾ ਮੇਰੀ ਮਾਂ ਹੀ ਆ, ਕੋਈ ਕਹਿੰਦਾ ਮੇਰਾ ਪਿਓ ਹੀ ਆ, ਕੋਈ ਕਹਿੰਦਾ ਮੇਰਾ ਭਰਾ ਮੇਰੀਆਂ ਬਾਹਾਂ, ਕੋਈ ਕਹਿੰਦਾ ਜੀਵਨ ਸਾਥੀ ਆ, ਕੋਈ ਕਹਿੰਦਾ ਮੇਰੇ ਬੱਚੇ ਆ। ਉਸ ਸਮੇਂ ਸਤਿਗੁਰਾਂ ਨੇ ਸ਼ਬਦ ਉਚਾਰਿਆ ਸੀ। ਆਓ ਇਹ ਸ਼ਬਦ ਦੀ ਵਿਚਾਰ ਨਾਲ ਜੁੜਨ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਜੈਤਸਰੀ ਰਾਗ ਦੇ ਅੰਦਰ ਸ਼ਾਂਤੀ ਦੇ ਪੁੰਜ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਅੰਮ੍ਰਿਤ ਬਚਨ। ਘਰ ਤੀਜਾ ਰਾਗ ਦੇ ਤੀਸਰੇ ਸੁਰਤਾਲ ਅੰਦਰ ਗਾਇਨ ਕੀਤੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 700 ਅੰਗ ਤੇ ਸੋਭਤ ਹਨ। ਪਹਿਲਾਂ ਸਤਿਗੁਰ ਅਕਾਲ ਦੀ ਮੋਹਰ ਲਾਉਂਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਓੰਕਾਰ ਇੱਕ ਅਦੁੱਤੀ ਸ਼ਕਤੀ ਦਾ ਮਾਲਕ ਹੈ। ਸੱਚੇ ਗੁਰੂ ਦੀ ਕਿਰਪਾ ਨਾਲ ਪ੍ਰਾਪਤੀ ਹੁੰਦੀ ਹੈ। ਕੋਈ ਜਾਣੈ ਕਵਨ ਈਹਾ ਜਗ ਮੀਤ। ਸਤਿਗੁਰੂ ਜੀ ਆਖਦੇ, ਕੋਈ ਇਸ ਸੰਸਾਰ ਤੇ ਕਿਸੇ ਨੂੰ ਆਪਣਾ ਮਿੱਤਰ ਮੰਨੀ ਬੈਠਾ, ਕੋਈ ਕਿਸੇ ਨੂੰ ਮੰਨਦਾ, ਕੋਈ ਭੈਣ ਨੂੰ, ਕੋਈ ਭਰਾ ਨੂੰ, ਕੋਈ ਮਾਂ ਨੂੰ, ਕੋਈ ਪਿਓ ਨੂੰ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾਂ ਕੀ ਨਿਰਮਲ। ਜਿਸ ਤੇ ਉਹ ਕਿਰਪਾਲੂ ਪਿਤਾ ਕਿਰਪਾ ਕਰ ਦਿੰਦਾ ਨਾ, ਉਹੀ ਇਸ ਨਿਰਮਲ ਮਰਜ਼ਾਦਾ ਨੂੰ ਬੁੱਝ ਸਕਦਾ ਕਿ ਸਾਡਾ ਅਸਲੀ ਮਿੱਤਰ ਕੌਣ ਹੈ। ਵੈਸੇ ਅਸਲੀ ਮਿੱਤਰ ਕੌਣ ਹੈ ਸਾਡਾ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਤੂੰ ਪਰਮਾਤਮਾ ਦੀ ਜੋਤ ਦਾ ਅੰਸ਼ ਹੈ, ਮੁੱਢ ਨੂੰ ਪਹਿਚਾਨਣਾ ਕਰ। ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਅੱਜ ਇੱਕ ਪਲਟਨ ਚੋਂ ਫੋਨ ਆਇਆ ਸੀ, ਕਹਿੰਦੇ ਗਿਆਨੀ ਜੀ ਚੜ੍ਹਦੀ ਕਲਾ ਦਾ ਅਰਥ ਦੱਸੋ, ਚੜ੍ਹਦੀ ਕਲਾ ਦੇ ਅਰਥ ਕੀ ਹਨ?
ਮੈਂ ਉਹਨਾਂ ਨੂੰ ਕਿਹਾ, ਭਾਈ ਇਹ ਤੋਂ ਥੋੜ੍ਹਾ ਪਿੱਛੇ ਜਾਓ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਮੈਂ ਲਿਖ ਕੇ ਉਹਨਾਂ ਨੂੰ ਭੇਜਿਆ, ਮੈਂ ਕਿਹਾ ਕੋਈ ਨਹੀਂ, ਤੁਹਾਨੂੰ ਕਿਸੇ ਦਿਨ ਮੈਂ ਰਿਕਾਰਡ ਕਰਕੇ ਵੀ ਭੇਜਾਂਗਾ। ਸੋ ਅੱਜ ਦੇ ਵਿਸ਼ੇ ਵੱਲ ਮੈਂ ਆਵਾਂ। ਸਤਿਗੁਰੂ ਜੀ ਕਹਿੰਦੇ, ਜਿਸ ਤੇ ਕਿਰਪਾਲੂ ਪਿਤਾ ਕਿਰਪਾ ਕਰਦੇ, ਉਹੀ ਇਸ ਨਿਰਮਲ ਪਵਿੱਤਰ ਮਰਜ਼ਾਦਾ ਨੂੰ ਬੁੱਝ ਸਕਦਾ ਕਿ ਅਸਲੀ ਮਿੱਤਰ ਸਾਡਾ ਕੌਣ ਹੈ। ਕੌਣ ਮਿੱਤਰ ਹੈ? ਜੇ ਮਾਤ ਪਿਤਾ ਸੁਤ ਮੀਤ ਨਾ ਭਾਈ, ਜਿੱਥੇ ਮਾਤਾ ਪਿਤਾ ਪੁੱਤਰ ਤੇ ਭੈਣ ਭਰਾ ਕੋਈ ਨਹੀਂ ਹੋਏਗਾ, ਮਨ ਊਹਾ ਨਾਮ ਤੇਰੇ ਸੰਗ ਸਹਾਈ, ਮਨ ਉੱਥੇ ਪਰਮਾਤਮਾ ਦਾ ਨਾਮ ਤੇਰੇ ਨਾਲ ਸਹਾਈ ਹੋਏਗਾ। ਤਾਂ ਹੀ ਆਖਿਆ ਜਾਂਦਾ ਨਾਨਕ ਕੈ ਘਰ ਕੇਵਲ ਨਾਮ, ਤਾਂ ਹੀ ਆਖਿਆ ਜਾਂਦਾ ਮਿਲ ਸਾਧ ਸੰਗਤ ਭਜ ਕੇਵਲ ਨਾਮ। ਦਾਨਾ ਸਿਰ ਦਾਨ ਨਾਮ ਦਾਨ, ਸਾਰਿਆਂ ਤੋਂ ਉੱਪਰ ਜਿਹੜਾ ਦਾਨ ਹੈ ਉਹ ਨਾਮ ਦਾ ਦਾਨ ਹੈ। ਨਾਨਕ ਨਾਮ, ਨਾਨਕ ਦੀ ਮੋਹਰ ਲਾ ਕੇ ਨਾਨਕ ਸ਼ਬਦ ਦੀ ਸਿੱਖਾਂ ਨੇ, ਗੁਰਸਿੱਖਾਂ ਨੇ ਉਚਾਰਿਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਚੜ੍ਹਦੀ ਕਲਾ ਉਸੇ ਦੀ ਹੋਣੀ ਜਿਹਦੇ ਪੱਲੇ ਨਾਮ ਹੈ। ਸੋ ਰਹਾਉ ਵਾਲੀ ਪੰਕਤੀ 'ਚ ਗੁਰੂ ਸਾਹਿਬ ਸਮਝਾਉਣਾ ਕਰਦੇ, ਮਾਤ ਪਿਤਾ ਬੰਤਾ। ਦੇਖੋ ਮਾਤਾ ਤੇ ਪਿਤਾ, ਬੰਤਾ ਇਸਤਰੀ, ਸੁੱਤ, ਸੁੱਤ ਕਹਿੰਦੇ ਪੁੱਤਰ ਨੂੰ, ਬੰਧਵ ਕਹਿੰਦੇ ਸੰਬੰਧੀਆਂ ਨੂੰ, ਇਸ਼ਟ, ਇਸ਼ਟ ਲੋਕ ਦੇਵੀ ਦੇਵਤਿਆਂ ਨੂੰ ਮੰਨ ਲੈਂਦੇ, ਮੀਤ ਸਾਡੇ ਮਿੱਤਰ, ਕਹਿੰਦੇ ਫਲਾਨਾ ਮੇਰਾ ਬੜਾ ਗੂੜ੍ਹਾ ਯਾਰ ਆ, ਮਿੱਤਰ ਹੈ, ਅਰ ਭਾਈ ਤੇ ਸਾਡੇ ਸਕੇ ਭਰਾ। ਪਰ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਪੂਰਬਲੇ ਜਨਮਾਂ ਦਾ ਕੋਈ ਸੰਜੋਗ ਸੀ ਤਾਂ ਸਾਡਾ ਮਿਲਾਪ ਹੋਇਆ। ਅੰਤੇ ਕੋ ਨਾ ਸਹਾਈ, ਅੰਤ ਨੂੰ ਇਹਨਾਂ ਚੋਂ ਕੋਈ ਸਹਾਈ ਨਹੀਂ ਹੋਏਗਾ। ਲਹਿਣਾ ਜੀ ਦਾ ਗੁਰੂ ਨਾਨਕ ਸਾਹਿਬ ਨਾਲ ਮਿਲਾਪ, ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਮਿਲਣ ਜਾਂਦੇ, ਆਪਾਂ ਜ਼ਿਕਰ ਕੀਤਾ ਪਹਿਲੀ ਕਈ ਵਾਰ, ਘੋੜਾ ਮੋੜਦੇ ਤੇ ਗੁਰੂ ਨਾਨਕ ਪਾਤਸ਼ਾਹ ਰਸਤੇ ਨੂੰ ਸਾਫ਼ ਕਰ ਰਹੇ ਕਿ ਸਿੱਖ ਨੇ ਆਉਣਾ ਦਰਸ਼ਨਾਂ ਲਈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਈ ਲੇਤ ਹੈ। ਘੋੜੇ ਦੀਆਂ ਵਾਗਾਂ ਫੜ ਕੇ ਲੈ ਕੇ ਜਾਂਦੇ ਆ, ਕਹਿੰਦੇ ਪੁਰਖਾ ਉਹ ਕਿੱਲੇ ਨਾਲ ਘੋੜਾ ਬੰਨ੍ਹ ਦੇ, ਉਹ ਕੁਟੀਆ 'ਚ ਨਾਨਕ ਸਾਹਿਬ ਰਹਿੰਦੇ ਆ। ਜਦੋਂ ਗਿਆ ਤੇ ਮੱਥਾ ਟੇਕਿਆ ਤੇ ਜਦੋਂ ਤੱਕਿਆ ਕਿ ਉਹ ਹੋਏ ਤਾਂ ਉਹੀ ਮਹਾਂਪੁਰਸ਼ ਆ ਜਿਹੜੇ ਘੋੜੇ ਦੀਆਂ ਵਾਗਾਂ ਫੜ ਕੇ ਲਿਆਏ, ਇਹ ਨੰਗੇ ਪੈਰ ਆਏ। ਵਿਰਾਗ ਚ ਰੋ ਪਏ। ਨਾਨਕ ਪਾਤਸ਼ਾਹ ਕਹਿੰਦੇ ਪੁਰਖਾ ਵਹਿਮ ਨਹੀਂ ਕਰੀਦਾ, ਦੱਸ ਤੇਰਾ ਨਾਂ ਕੀ ਆ? ਮਹਾਰਾਜ ਲਹਿਣਾ। ਕਹਿੰਦੇ ਤੂੰ ਲੈਣਾ ਹੈ ਤੇ ਅਸੀਂ ਤੇਰਾ ਕੁਝ ਦੇਣਾ ਹੈ। ਲੈਣ ਵਾਲੇ ਵਾਗਾਂ ਹੀ ਜਿਹੜੇ ਆ, ਦੇਣ ਵਾਲੇ ਵਾਗਾਂ ਫੜ ਕੇ ਲਿਆਉਂਦੇ ਆ, ਲੈਣ ਵਾਲੇ ਘੋੜਿਆਂ ਤੇ ਆਉਂਦੇ ਆ। ਪੂਰਬਲੇ ਜਨਮਾਂ ਦਾ ਕੁਝ ਲੈਣ ਦੇਣ ਸੀ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ।
ਮੁਕਤ ਮਾਲ ਕਨਿਕ ਲਾਲ ਹੀਰਾ ਮਨ ਰੰਜਨ ਕੀ। ਅਸੀਂ ਅੰਤ ਦੀ ਗੱਲ ਕਰ ਰਹੀ ਗੁਰਬਾਣੀ, ਪਰ ਅੱਜ ਅੰਤ ਤੋਂ ਪਹਿਲਾਂ ਕਈ ਵਾਰ ਰਸਤੇ ਸਾਥ ਛੱਡ ਜਾਂਦੇ ਆ, ਬਿਰਧ ਆਸ਼ਰਮ ਬਣ ਗਏ ਮਾਤਾ ਪਿਤਾ ਲਈ। ਜਿੱਥੇ ਰਾਮਨੌਮੀਆਂ ਮਨਾਈਆਂ ਜਾਂਦੀਆਂ, ਜਨਮ ਅਸ਼ਟਮੀਆਂ ਮਨਾਈਆਂ ਜਾਂਦੀਆਂ, ਰਾਮ ਜੀ ਨੇ ਮਤਰੇਈ ਮਾਂ ਦੇ ਕਹਿਣ ਤੇ 14 ਸਾਲ ਦਾ ਬਨਵਾਸ ਸਵੀਕਾਰ ਕਰ ਲਿਆ। ਉਸ ਧਰਤੀ ਤੇ ਅੱਜ ਬਿਰਧ ਆਸ਼ਰਮ ਬਣ ਗਈ ਆ। ਆਪਾਂ ਕਹਿੰਦੇ ਸਾਇੰਸ ਬੜੀ ਤਰੱਕੀ ਕਰ ਗਈ ਆ। ਇੱਕ ਮਾਂ ਪੰਜ ਬੱਚਿਆਂ ਨੂੰ ਪਾਲ ਲੈਂਦੀ ਆ, ਪਰ ਪੰਜ ਬੱਚਿਆਂ ਕੋਲ ਮਿਲ ਕੇ ਇੱਕ ਮਾਂ ਪਿਓ ਦੀ ਸੇਵਾ ਨਹੀਂ ਹੁੰਦੀ। ਅੱਜ ਸਮਾਂ ਐਸਾ ਆ ਗਿਆ। ਮੁਕਤ ਮਾਲ ਕਨਿਕ ਲਾਲ ਹੀਰਾ, ਮੁਕਤੀ ਦਾ ਮਾਲ ਜਿਹਨੂੰ ਆਪਾਂ ਮੰਨੀ ਬੈਠੇ, ਹੀਰੇ ਜਵਾਹਰਾਤ ਸੋਨਾ ਮਾਇਆ, ਪਰ ਕਹਿੰਦੇ ਕੁਝ ਨਹੀਂ ਆ। ਮਨੋਰੰਜਨ ਕੀ ਮਾਇਆ, ਮਨ ਨੂੰ ਖੁਸ਼ ਕਰਨ ਦੀ ਮਾਇਆ, ਹੋਰ ਕੁਝ ਨਹੀਂ ਆ। ਜੇ ਅੱਜ ਕਿਤੇ ਸੋਨੇ ਵਾਲਾ ਭਾਅ ਲੋਹੇ ਦਾ ਹੋ ਜਾਏ ਤੇ ਲੋਹੇ ਵਾਲਾ ਸੋਨੇ ਦਾ ਹੋ ਜਾਵੇ, ਤਾਂ ਅਸੀਂ ਝੱਟ ਲੋਹਾ ਚੱਕ ਕੇ ਪਾ ਲਾਂਗੇ। ਹਾ ਹਾ ਕਰਤ ਬਿਹਾਨੀ ਅਵਤੈ, ਹਾਹਾਕਾਰ ਕਰਦਿਆਂ ਜੀਵਨ ਬਤੀਤ ਕਰ ਦਿੱਤਾ। ਤਾਂ ਮੈਂ ਸੰਤੋਖ ਨਾ ਪਾਇਆ, ਤਾਂ ਮਨ ਨੂੰ ਸੰਤੋਖ ਨਹੀਂ ਆਇਆ। ਗੁਰੂ ਨਾਨਕ ਪਾਤਸ਼ਾਹ ਕੀ ਆਖਦੇ ਆ? ਜੇ ਜੁਗ ਚਾਰੇ ਆਰ ਜਾਂ ਹੋਰ ਦਸੂਣੀ ਹੋਏ, ਨਵਾਂ ਖੰਡਾ ਜਾਣੀ, ਨਾਲ ਚੱਲੇ ਸਭ ਕੋਈ ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛੇ ਕੇ। ਜੇ ਤੇਰੀ ਉਮਰ ਚੌਵਾਂ ਯੁੱਗਾਂ ਜਿੰਨੀ ਹੋ ਜਾਏ, ਇਸ ਨੂੰ 10 ਗੁਣੀ ਹੋਰ ਹੋ ਜਾਵੇ, ਤੇਰੇ ਨਾਲ ਸਾਰੇ ਚੰਗੇ ਲੱਗ, ਤੇਰੇ ਸਾਰੇ ਨਾਲ ਚੱਲਣ ਲੱਗ ਪੈਣ, ਤੇਰਾ ਨਾਮ ਬੜਾ ਮਸ਼ਹੂਰ ਹੋ ਜਾਏ, ਤੇਰੀ ਵਡਿਆਈ ਬੜੀ ਹੋਣ ਲੱਗ ਪਵੇ, ਪਰ ਇਹ ਯਾਦ ਰੱਖੀਂ, ਜੇ ਉਹਦੀ ਨਜ਼ਰ ਸਵੱਲੀ ਨਹੀਂ ਹੋਈ ਤੇ ਕਿਸੇ ਨੇ ਬਾਤ ਨਹੀਂ ਪੁੱਛਣੀ। ਇਹ ਅਰਦਾਸ ਕਰਿਆ ਕਰੋ। ਇੱਕ ਦੋ ਜੀਭੋ ਲੱਖ ਹੋਇ, ਲੱਖ ਹੋਵੇ ਲੱਖ ਵੀਸ ਲੱਖ ਲਾਗੇੜਾ ਆਖੇ ਨਾਮ ਜਗਦੀਸ਼। ਮਹਾਰਾਜ ਕਹਿੰਦੇ ਜਿਵੇਂ ਕਿਸੇ ਦੀਆਂ ਇੱਕ ਤੋਂ ਦੋ ਜੀਭਾਂ ਹੋਣ, ਦੋ ਤੋਂ ਲੱਖ ਹੋਏ, ਲੱਖ ਤੋਂ 20 ਲੱਖ ਹੋਣ, ਤੇ ਲੱਖ ਲੱਖ ਵਾਰ ਪਰਮਾਤਮਾ ਦੇ ਨਾਮ ਨੂੰ ਆਖਣਾ ਕਰੇ। ਮਹਾਰਾਜ ਕਹਿੰਦੇ ਤ੍ਰਿਸ਼ਨਾ ਵਿਰਲੇ ਕੀ ਬੁਝੀਐ। ਸ਼ਬਦ ਹੈ ਨਾ, ਤਾਂ ਮੈਂ ਸੰਤੋਖ ਨਾ ਪਾਇਆ। ਸੰਤੋਖ ਤ੍ਰਿਸ਼ਨਾ ਬੁਝੇ ਹਰ ਕੈ ਨਾਮ, ਹਰੀ ਦੇ ਨਾਮ ਨਾਲ ਬੁਝਣੀ ਹੈ। ਸਾਰਾ ਕੇਂਦਰ ਬਿੰਦੂ ਨਾਮ ਹੀ ਆ। ਹਸਤ ਰਥ ਅਸਵ ਪਵਨ, ਤੇਰੇ ਕੋਲ ਚਾਰ ਕਿਸਮ ਵਾਲੀ ਸੈਨਾ ਹੋਵੇ, ਚਾਰ ਕਿਸਮ ਵਾਲੀ ਸੈਨਾ ਦਾ ਤੂੰ ਸੈਨਾਪਤੀ ਹੋਵੇ, ਹਾਥੀਆਂ ਵਾਲੀ, ਰਥਾਂ ਵਾਲੀ, ਘੋੜਿਆਂ ਵਾਲੀ, ਪੈਦਲ ਸੈਨਾ, ਜਿਹੜੀ ਹਵਾ ਦੀ ਰਫ਼ਤਾਰ ਨੂੰ ਵੀ ਪਾਰ ਕਰਦੇ ਹੋਣ ਘੋੜੇ। ਹਸਤ ਰਥ ਅਸਵ ਪਵਨ ਤੇਜ ਧਣੀ ਭੂਮਨ ਚਤੁਰੰਗਾ। ਤੇਰੇ ਕੋਲ ਭੂਮੀ ਬੜੀ ਹੋਵੇ, ਤੂੰ ਸਿਆਣਾ ਬੜਾ ਹੋਵੇ, ਕਹਿੰਦੇ ਪਿੰਡ ਦੇ ਸਰਪੰਚ ਨੂੰ ਨਹੀਂ ਕੋਈ ਪੁੱਛਦਾ, ਮੈਨੂੰ ਪੁੱਛ ਕੇ ਤੁਰਦੇ ਆ, ਬੜਾ ਸਿਆਣਾ ਹੋਵੇ। ਮਹਾਰਾਜ ਕਹਿੰਦੇ ਸੰਗ ਨਾ ਚਾਲਿਓ ਇਨ ਮਹਿ ਕਛੂ, ਇਹਨਾਂ ਚੋਂ ਕੁਝ ਵੀ ਤੇਰੇ ਨਾਲ ਨਹੀਂ ਜਾਣਾ। ਊਠ ਸਿਧਾਇਓ ਨਾਂਗਾ। ਇੱਕ ਦਿਨ ਨਿਰਵਸਤਰ ਹੋ ਕੇ, ਇੱਕ ਦਿਨ ਸਾਰਾ ਸਰੀਰ ਵੀ ਛੱਡ ਕੇ, ਨੰਗੇ ਦਾ ਭਾਵ ਅੰਤ ਹੀ ਇਹੀ ਆ ਕਿ ਸਰੀਰ ਰੂਪੀ ਕੱਪੜਾ ਇਹ ਵੀ ਛੱਡ ਕੇ ਚਲੇ ਜਾਣਾ, ਇੱਕ ਦਿਨ ਕਾਇਆ ਕੱਲੀ ਜਾਣੀ ਆ।
ਊਠ ਸਦਾਇਓ ਨਾਗਾ। ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ ਤਾਂ ਕੇ ਹਰ ਹਰ ਗਾਈਏ। ਹਰੀ ਦੇ ਸੰਤ ਜਨਾਂ ਨਾਲ ਮਿਲ ਕੇ, ਸਾਧ ਸੰਗਤ ਨਾਲ ਮਿਲ ਕੇ ਪ੍ਰੀਤਮ ਦੇ ਗੁਣਾਂ ਨੂੰ ਗਾਉਣਾ ਕਰੀਏ। ਕਿਉਂ ਸਾਧ ਸੰਗਤ ਨਾਲ ਕਿਉਂ ਮਿਲਣਾ, ਸੰਤਾਂ ਨਾਲ ਕਿਉਂ ਮਿਲਣਾ? ਕਲਗੀਧਰ ਪਾਤਸ਼ਾਹ ਕਹਿੰਦੇ, ਹਰ ਹਰ ਜਨ ਦੁਈ ਏਕ ਹੈ ਬਿਬ ਵਿਚਾਰ ਕਿਛ ਨਾਹੀ। ਹਰੀ ਤੇ ਹਰੀ ਦੇ ਸੰਤ ਇੱਕੋ ਹੀ ਆ, ਦੋਨਾਂ 'ਚ ਵੱਖਰੀ ਕੋਈ ਵਿਚਾਰ ਨਹੀਂ ਹੈ। ਕਿਵੇਂ ਇੱਕ ਹਨ? ਜਲ ਤੇ ਉਪਜਤ ਤਰੰਗ ਜਿਉ ਜਲ ਹੀ ਬਿਖੈ ਸਮਾਈ। ਜਿਵੇਂ ਜਲ ਤੋਂ ਤਰੰਗ ਉੱਠਦੀ, ਫਿਰ ਜਲ ਦਾ ਰੂਪ ਧਾਰਨ ਕਰ ਜਾਂਦੀ, ਇਦਾਂ ਮਹਾਰਾਜ ਕਹਿੰਦੇ ਸੰਤ ਤੇ ਰੱਬ ਜੀ ਇੱਕ ਹਨ। ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ ਤਾਂ ਕੇ ਹਰ ਹਰ ਗਾਈਐ, ਨਾਨਕ ਈਹਾ ਸੁਖ। ਕੀ ਮਿਲੇਗਾ ਇੰਨਾ ਕੁਝ ਕਰਨ ਦੇ ਨਾਲ? ਸਾਧ ਸੰਗਤ ਨਾਲ ਮਿਲ ਕੇ, ਸੰਤਾਂ ਨਾਲ ਮਿਲ ਕੇ, ਹਰੀ ਹਰੀ ਗਾਉਣ ਨਾਲ ਮਿਲੇਗਾ ਕੀ? ਮਹਾਰਾਜ ਕਹਿੰਦੇ ਨਾਨਕ ਈਹਾ ਸੁਖ, ਇੱਥੇ ਤੈਨੂੰ ਸੁੱਖ ਮਿਲੇਗਾ। ਨਾਨਕ ਈਹਾ ਸੁਖ ਆਗੇ ਮੁਖ ਉਜਲ, ਅੱਗੇ ਪਰਲੋਕ ਤੇਰਾ ਮੁਖ ਉਜਲਾ ਹੋਏਗਾ। ਪਰ ਇਹ ਦਾਤ ਮਿਲਣੀ ਕਿੱਥੋਂ ਆ? ਫਿਰ ਮਹਾਰਾਜ ਨੇ ਮੋਹਰ ਲਾ ਦਿੱਤੀ, ਸੰਗ ਸੰਤਨ ਕੈ ਪਾਈਐ। ਸ਼ਾਂਤ ਆਤਮਾ ਜੁੜੀਆਂ ਹੋਈਆਂ ਰੂਹਾਂ ਨਾਲ ਮਿਲ ਕੇ ਇਹ ਦਾਤ ਤੈਨੂੰ ਗੁਰਮੁਖਾ ਪ੍ਰਾਪਤ ਹੋਵੇਗੀ। ਸਤਿਗੁਰ ਕਿਰਪਾ ਕਰਨ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਅੰਮ੍ਰਿਤ ਛਕੀਏ ਗੁਰੂ ਵਾਲੇ ਬਣੀਏ, ਨਿਗੁਰੇ ਕਾ ਹੈ ਨਾਉ ਬੁਰਾ। ਕਿਸੇ ਦਿਨ ਆਪ ਸੰਗਤ ਦੇ ਨਾਲ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਾਂਗੇ। ਚੜ੍ਹਦੀ ਕਲਾ ਕੀ ਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੰਨੇ ਕੁ ਬਚਨ ਕਰਦੇ ਹੋਏ ਸਮਾਪਤੀ ਹੈ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।